ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸਿੱਖ ਸੰਗਤ, ਤਮਾਮ ਸੰਗਤ ਜਿਹੜੀ ਆ ਉਹ ਸਰਸਾ ਪਾਰ ਕਰਦੀ ਹੋਈ ਨਜ਼ਰ ਆ ਰਹੀ ਆ। ਦੇਖੋ, ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਤਮਾਮ ਸੰਗਤ ਆ ਉਹ ਹੱਡ ਚੀਰਮੀ ਠੰਡ ਦੇ ਵਿੱਚ ਸਰਸਾ ਨੂੰ ਪਾਰ ਕਰਦੀ ਹੋਈ ਨਜ਼ਰ ਆ ਰਹੀ ਆ। ਤਾਂ ਤੁ- ਤੁਸੀਂ ਤਾਂ ਤਸਵੀਰਾਂ ਦੇਖੋ ਤੁਸੀਂ, ਵੱਡੀ ਤਾਦਾਦ ਦੇ ਵਿੱਚ ਔਰਤਾਂ, ਬਜ਼ੁਰਗ, ਬੱਚੇ। ਤਾਂ ਦੇਖੋ ਤੁਸੀਂ ਕਿਸ ਤਰ੍ਹਾਂ ਜਿਹੜੀ ਤਮਾਮ ਸੰਗਤ ਆ ਉਹ ਇਸ ਵੇਲੇ ਜਿਹੜੀ ਸਰਸਾ ਪਾਰ ਕਰਦੀ ਹੋਈ ਨਜ਼ਰ ਆ ਰਹੀ ਆ। ਤਾਂ ਬਹੁਤ ਅਲੌਕਿਕ ਤਸਵੀਰਾਂ ਨੇ, ਬਹੁਤ ਪਾਵਨ ਤਸਵੀਰਾਂ ਨੇ, ਬਹੁਤ ਮੁਕੱਦਸ ਇਹ ਨਗਰ ਕੀਰਤਨ ਹੈ। ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਆ ਉਹ ਪਾਰ ਕਰਦੀ ਹੋਈ ਨਜ਼ਰ ਆ ਰਹੀ ਹੈ।
ਨਾ ਭਿੜ ਗਏ ਸੀ ਸੂਰਮੇ, ਗਿਣਤੀ ਦੇ ਸੀ ਚਾਲੀ।
ਨਾਮ ਲੈ ਜਾਏ ਕਰੰਦਾ, ਨਾਨਕ ਖਾਣੇ ਕਰੇ ਨਿਵਾਜ, ਤੁਰੀ ਵਗਾਏ ਤਿਨ ਕਰਤਾ। ਘਰ ਬ੍ਰਾਹਮਣ ਕੂੜੈ ਨਾ ਹੋਣਾ ਪਿਆਵੈ। ਕੂੜੀ ਰਾਤ ਦਾ ਵਾਪਾਰ, ਕੂੜ ਬੋਲ ਕਰ ਆਹਾਰ। ਧਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ। ਮੱਥਾ ਟਿਕਾ ਤਿਲ ਧੋਤੀ ਰਖਾਈ, ਹੱਥ ਛੁਰੀ ਜਗਤ ਕਾ ਸਾਈ। ਨੀਲ ਵਸਤਰ ਪੈ ਭਾਖਿਆ ਕਾ ਭੁੱਖਾ ਬੱਕਰਾ ਖਾਣਾ, ਚੌਕੇ ਉੱਪਰ ਕਿਸੈ ਨ ਜਾਣਾ। ਦੇਖੈ ਚੌਕਾ ਗੱਡੀ ਕਾਰ ਉੱਪਰ ਬੈਠ ਮਤ ਫਿਟੈ ਵੇ ਮਤ ਫਿਟੈ, ਇਹ ਪੰਥ ਸਾਡਾ ਫਿਟੈ। ਧਨ ਫਿਟੈ ਮੇਲ ਕਰੇ, ਮਤ ਉਠੈ ਤੁਰੀ। ਕਉ ਨਾਨਕ ਸੱਚ ਧਿਆਈਐ, ਕੁਝ ਹੋਵੈ ਤਾਂ ਸੱਚ ਪਾਈਐ। ਪੌੜੀ ਤਿਸੈ ਅੰਦਰ ਸਭ ਕੋ ਵੇਖ ਨਜ਼ਰੀ ਹੇਤ ਚਲਾਏਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ। ਵੱਡੋ ਵੱਡਾ ਵਟ ਮੇਵਨੀ ਉੱਚੇ ਸਿਰ।